ਅੱਜ 26 ਜਨਵਰੀ ਨੂੰ ਬਾਰਡਰਾਂ ਤੇ ਆਪਣੀਆਂ ਮੰਗਾਂ ਨੂੰ ਲਾਗੂ ਕਰਵਾਉਣ ਲਈ ਲਗਭਗ 1 ਸਾਲ ਤੋਂ ਬੈਠੇ ਕਿਸਾਨਾਂ ਵੱਲੋਂ ਅਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਦੇ 62 ਦਿਨ ਬੀਤ ਜਾਣ ਤੇ ਕੇਂਦਰ ਸਰਕਾਰ ਦੀ ਬੇਰੁਖੀ ਦੇ ਖਿਲਾਫ ਮੋਰਚੇ ਦੀ ਕਾਲ ਤੇ ਸਿੱਧੂਪੁਰ ਜਥੇਬੰਦੀ ਦੇ ਬਲਾਕ ਬਾਜਾਖਾਨਾ ਵੱਲੋਂ ਜੀਦਾ ਟੋਲ ਪਲਾਜ਼ਾ ਤੋਂ ਲੈ ਕੇ ਬਰਗਾੜੀ ਬਹਿਬਲ ਤੱਕ ਹਜ਼ਾਰਾਂ ਦੀ ਗਿਣਤੀ ਵਿੱਚ ਆਪਣੇ ਖੇਤੀ ਲਈ ਵਰਤੇ ਜਾਣ ਵਾਲੇ ਟਰੈਕਟਰ ਹਾਈਵੇ ਤੇ ਠੱਲ੍ਹ ਕੇ ਕੇਂਦਰ ਸਰਕਾਰ ਦੇ ਖਿਲਾਫ ਹੈ ਜਿਹੜਾ ਅੱਜ ਵੱਡਾ ਕਿਸਾਨਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਅੱਜ ਦੇ ਪ੍ਰਦਰਸ਼ਨ ਦੌਰਾਨ ਨੈਸ਼ਨਲ ਹਾਈਵੇ ਤੇ ਟਰੈਕਟਰਾਂ ਦੀਆਂ ਲੰਬੀਆਂ ਲਾਈਨਾਂ ਲੱਗੀਆਂ ਦਿਸੀਆਂ। ਇਸ ਮੌਕੇ ਕਿਸਾਨਾਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਕੇਂਦਰ ਸਰਕਾਰ ਸਾਡੀਆਂ ਜ਼ਮੀਨਾਂ ਨੂੰ ਜਿਹੜਾ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਦੇਣ ਲਈ ਉਤਾਵਲੀ ਹੈ ਅਤੇ ਸਾਡਾ ਅੱਜ ਦਾ ਪ੍ਰਦਰਸ਼ਨ ਸਰਕਾਰ ਨੂੰ ਚੇਤਾਵਨੀ ਹੈ ਕਿ ਜੇਕਰ ਕਿਸਾਨ ਕੋਲ ਜ਼ਮੀਨ ਹੀ ਨਾ ਰਹੀ ਤਾਂ ਸਾਡੀ ਕਰੋੜਾਂ ਰੁਪਏ ਦੀ ਮਸ਼ੀਨਰੀ ਹੈ ਜਿਹੜੀ ਉਹ ਕਬਾੜ ਹੋ ਜਾਊਗੀ, ਜਿਸ ਨੂੰ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਆਓ ਸੁਣਦੇ ਹਾਂ ਕੀ ਕਿਹਾ ਕਿਸਾਨ ਆਗੂਆਂ ਨੇ। ਵੇਖੋ SidhuliveMalwa ਤੋਂ ਗੁਰਪ੍ਰੀਤ ਸਿੱਧੂ ਵਾੜਾ ਭਾਈਕਾ ਦੀ ਇਹ ਖਾਸ ਰਿਪੋਰਟ।
ਤੇ ਰੋਡ ਸ਼ੋਅ ਨੂੰ ਬੰਦ ਕਰਕੇ ਇਸ ਤਰ੍ਹਾਂ ਸਾਈਡ ਤੇ ਲਾ ਕੇ ਰੋਸ ਪ੍ਰਦਰਸ਼ਨ ਕਰ ਰਹੇ ਆ, ਇਹਦੇ ਬਾਰੇ ਕੀ ਕਹਿਣਾ?
ਇਹ ਜੀ ਜੋ ਆਪਣਾ ਸ਼ੰਭੂ ਤੇ ਖਨੌਰੀ ਮੋਰਚਾ ਚੱਲ ਰਿਹਾ ਕਿਸਾਨ ਯੂਨੀਅਨ ਦਾ ਪਿਛਲੇ 1 ਸਾਲ ਤੋਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਸਾਂਝਾ ਮੋਰਚਾ ਲੱਗਿਆ ਹੋਇਆ, ਲਗਭਗ 1 ਸਾਲ ਹੋ ਗਿਆ। 2 ਮਹੀਨਿਆਂ ਤੋਂ ਲਗਭਗ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ 'ਤੇ ਬੈਠੇ ਹੋਏ ਆ। ਉਹਦੇ ਸਬੰਧ ਦੇ ਵਿੱਚ ਮੋਰਚੇ ਵੱਲੋਂ ਕਾਲ ਆਈ ਹੈ ਵੀ 26 ਜਨਵਰੀ ਨੂੰ ਦੇਸ਼ ਗਣਤੰਤਰ ਦਿਵਸ ਮਨਾ ਰਿਹਾ ਹੈ, ਪਰ ਜੋ ਲੋਕਾਂ ਦੇ ਹੱਕ ਹੈ, ਉਹਨਾਂ ਹੱਕਾਂ ਤੇ ਅੱਜ ਦੀਆਂ ਸਰਕਾਰਾਂ ਜਿਹੜੀਆਂ ਉਹ ਡਾਕਾ ਮਾਰ ਕੇ ਕਾਰਪੋਰੇਟ ਘਰਾਣਿਆਂ ਨੂੰ ਦੇਣਾ ਚਾਹੁੰਦੀਆਂ। ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਜਿਹੜੇ ਆਪਣੇ ਸੰਦ ਹੈ, ਖੇਤੀ ਨਾਲ ਸੰਬੰਧਿਤ ਟਰੈਕਟਰ ਹੈ, ਉਹ ਅਸੀਂ ਰੋਡ ਤੇ ਲਿਆ ਕੇ ਖੜੇ ਕੀਤੇ ਹੈ। ਇਸੇ ਕਰਕੇ ਖੜੇ ਕੀਤੇ ਹੈ ਵੀ ਜੇਕਰ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਸਾਡੀ ਖੇਤੀ ਜਾਂਦੀ ਹੈ ਤੇ ਜਿਹੜੇ ਆ ਸਾਡੇ ਸੰਦ ਹੈ ਇਹ ਬੇਕਾਰ ਹੋ ਜਾਣਗੇ, ਇਹ ਕਬਾੜੀਆਂ ਨੂੰ ਦੇਣੇ ਪੈਣੇ ਹੈ। ਤੇ ਅਸੀਂ ਇਸ ਚੀਜ਼ ਦਾ ਡਟ ਕੇ ਵਿਰੋਧ ਕਰਦੇ ਹਾਂ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੇ ਕੰਨ ਖੁੱਲ੍ਹ ਜਾਣ ਕਿ ਸਮੁੱਚੇ ਦੇਸ਼ ਦੀ ਸਮੁੱਚੀ ਕਿਸਾਨੀ ਅੱਜ ਜੋ ਭਾਰਤ ਸਰਕਾਰ ਫੈਸਲੇ ਲੈ ਰਹੀ ਹੈ ਉਹਦੇ ਵਿਰੋਧ ਦੇ ਵਿੱਚ ਹੈ।
ਅਗਲਾ ਕੀ ਰੂਪਰੇਖਾ ਤੁਹਾਡੇ ਸੰਘਰਸ਼ ਦੀ ਇਸ ਤੋਂ ਅੱਗੇ?
ਬੜਾ ਉੱਚੀ ਬੋਲੋ।
ਅਗਲੀ ਰੂਪਰੇਖਾ ਕੀ ਹੈ ਸੰਘਰਸ਼ ਦੀ?
ਅਗਲੀ ਰੂਪਰੇਖਾ ਤਾਂ ਜੋ ਸਾਨੂੰ ਮੋਰਚੇ ਵੱਲੋਂ ਆਊਗੀ ਉਹਦੇ ਮੁਤਾਬਕ ਹੈ। ਇਹ ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਸੀਗਾ, ਇਹ 12 ਤੋਂ 1:30 ਵਜੇ ਤੱਕ ਦਾ ਸੀ। ਟੋਲ ਪਲਾਜ਼ਿਆਂ ਤੇ ਸੀ, ਟੋਲ ਪਲਾਜ਼ੇ 1.5 ਘੰਟਾ ਫ੍ਰੀ ਕਰਨੇ ਸੀ। ਜਿਹੜੇ ਭਾਜਪਾ ਦੇ ਨੇਤਾ ਉਹਨਾਂ ਦੇ ਬਾਰ ਦੇ ਵਿੱਚ ਬੈਠਣਾ ਸੀ, ਸੈਲੋ ਸੀ ਜਿਹੜੇ ਕਾਰਪੋਰੇਟ ਘਰਾਣਿਆਂ ਦੇ, ਉਹਨਾਂ ਦੇ ਬਾਰ ਵਿੱਚ ਬਹਿਣਾ ਸੀ ਜਾਂ ਹਾਈਵੇ ਦੇ ਉੱਤੇ ਟਰੈਕਟਰ ਲਾਉਣੇ ਸੀ। ਅੱਜ ਦਾ ਪ੍ਰੋਗਰਾਮ ਸਾਡਾ ਇਹ ਸੀ। ਜਿਹੜਾ ਨਵਾਂ ਪ੍ਰੋਗਰਾਮ ਕੋਈ ਦੇਊਗੀ ਸਾਨੂੰ ਜਥੇਬੰਦੀ ਜਾਂ ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜੋ ਵੀ ਆਊਗਾ ਉਹਦੇ ਮੁਤਾਬਕ ਅਸੀਂ ਕਰਾਂਗੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਦੋਨਾਂ ਫੋਰਮਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਾਰਪੋਰੇਟ ਘਰਾਣੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾ
ਹੈਲੋ, ਉਹ ਗੁਰੂ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ ਆ, ਟਰੈਕਟਰ ਨਾ ਪਿੱਛੇ ਲੈ ਕੇ ਜਾਓ ਯਾਰ, ਪਿੱਛੇ ਗੈਪ ਪਿਆ, ਇੱਥੇ ਟਰੈਕਟਰ ਜਾ ਸਕਦੇ ਆ। ਆਪਾਂ ਕੰਮ ਵੀ ਛੱਡਿਆ, ਟਰੈਕਟਰ ਵੀ ਲੈ ਕੇ ਆਏ ਆ, ਤੇ ਥੋੜੀ ਜਿਹੀ ਬੇਨਤੀ ਮੰਨ ਲਓ ਵੀ ਟਰੈਕਟਰ ਪਿੱਛੇ ਲੈ ਜਾਓ।